ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਪੰਜਾਬ ਦਾ ਮੌਸਮ ਨੌਂ, ਦਸ ਅਤੇ ਗਿਆਰਾਂ ਅਪ੍ਰੈਲ ਕਿਵੇਂ ਦਾ ਰਹੇਗਾ, ਕਿਉਂਕਿ ਪੰਜਾਬ ਦੇ ਵਿੱਚ ਬੱਦਲਵਾਈ ਸਿਸਟਮ ਦੀ ਐਂਟਰੀ ਹੋ ਰਹੀ ਹੈ, ਜਿਸ ਦੇ ਕਾਰਨ ਪੰਜਾਬ ਦੇ ਬਹੁਤੇ ਇਲਾਕਿਆਂ ਦੇ ਵਿਚਕਾਰ ਸਾਨੂੰ ਹੁਣ ਬੱਦਲਵਾਈ ਦੇ ਨਾਲ ਹਲਕੇ ਦਰਮਿਆਨੇ ਮੀਂਹ ਦੀ ਉਮੀਦ ਦੇਖਣ ਨੂੰ ਮਿਲਦੀ ਹੈ। ਕਿਆ ਮੀਂਹ ਜ਼ਿਆਦਾ ਹੋਵੇਗਾ, ਕਿਸਾਨਾਂ ਨੂੰ ਘਬਰਾਉਣ ਦੀ ਜ਼ਰੂਰਤ ਹੈ ਜਾਂ ਨਹੀਂ, ਕਿਹੜੇ ਇਲਾਕੇ ਵਿੱਚ ਮੀਂਹ ਹੋਣ ਦੀ ਉਮੀਦ ਹੈ ਅਤੇ ਇਸ ਮੀਂਹ ਦੇ ਨਾਲ ਕਿਸ ਕਿਸ ਇਲਾਕੇ ਦੇ ਵਿਚਕਾਰ ਕਿਵੇਂ ਦੇ ਹਾਲਾਤ ਬਣਨਗੇ, ਸਾਰੀ ਜਾਣਕਾਰੀ ਇਸ ਵੀਡੀਓ ਦੇ ਰਾਹੀਂ ਸ਼ੇਅਰ ਕਰਾਂਗੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦੇ ਵਿੱਚ ਬੱਦਲਵਾਈ ਸਿਸਟਮ ਐਂਟਰ ਹੋਣਾ ਸ਼ੁਰੂ ਹੋ ਚੁੱਕਿਆ, ਜਿਸ ਦੇ ਨਾਲ ਹਾਲਾਤ ਨੇ ਉਹ ਬੱਦਲਵਾਈ ਵਾਲੇ ਬਣਨੇ ਸ਼ੁਰੂ ਹੋ ਚੁੱਕੇ ਨੇ। ਤੁਹਾਡੇ ਇਲਾਕੇ ਵਿੱਚ ਕੀ ਹਾਲਾਤ ਨੇ ਬੱਦਲਵਾਈ ਦੇ, ਤੁਸੀਂ ਕਮੈਂਟ ਕਰਕੇ ਦੱਸ ਦਿਓ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕਰਾਂਗੇ ਤਾਂ ਹਾਲਾਤ ਜਿਹੜੇ ਨੇ ਉਹ ਪੱਛਮੀ ਸਿਸਟਮ ਤੋਂ ਬੱਦਲਵਾਈ ਐਂਟਰੀ ਸ਼ੁਰੂ ਹੋ ਚੁੱਕੀ ਹੈ, ਪਰ ਹਵਾ ਦਾ ਰੁੱਖ ਪੂਰਬੀ ਹੈ, ਜਿਸ ਦੇ ਕਾਰਨ ਤਾਪਮਾਨ ਦੇ ਵਿੱਚ ਵਾਧਾ ਸਾਨੂੰ ਦੇਖਣ ਨੂੰ ਮਿਲਦਾ ਹੀ ਰਹੇਗਾ। ਐਵਰੇਜ ਤਾਪਮਾਨ ਜਿਹੜਾ ਪੰਜਾਬ ਦੇ ਵਿੱਚ ਹੁਣ ਪੈਂਤੀ ਡਿਗਰੀ ਪਲੱਸ ਚੱਲ ਰਿਹਾ ਅਤੇ ਲਗਾਤਾਰ ਇਸੇ ਤਰੀਕੇ ਨਾਲ ਵਾਧਾ ਬਣਦਾ ਰਹੇਗਾ। ਨੌਂ ਤਰੀਕ ਦੀ ਗੱਲ ਕੀਤੀ ਜਾਵੇ ਤਾਂ ਹਲਕੀ ਦਰਮਿਆਨੀ ਬੱਦਲਵਾਈ ਬਣੀ ਰਹੇਗੀ। ਨੌਂ ਤਰੀਕ ਨੂੰ ਕੋਈ ਵੱਡੀ ਮੀਂਹ ਦੀ ਉਮੀਦ ਨਹੀਂ ਹੈ। ਦਸ ਤਰੀਕ ਨੂੰ ਪੰਜਾਬ ਦੇ ਉੱਤਰੀ ਅਤੇ ਪੂਰਬੀ ਇਲਾਕੇ, ਜਿਹਦੇ ਵਿੱਚ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ, ਇਹਨਾਂ ਇਲਾਕਿਆਂ ਦੀ ਜਿਹੜੀ ਬੈਲਟ ਹੈ, ਇਹਦੇ ਵਿੱਚ ਦਸ ਤਰੀਕ ਨੂੰ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਮੀਂਹ ਕੋਈ ਬਹੁਤ ਵੱਡਾ ਨਹੀਂ ਹੋਵੇਗਾ, ਹਲਕੇ ਤੋਂ ਦਰਮਿਆਨੀ ਬੂੰਦਾਬਾਂਦੀ ਦੀ ਉਮੀਦ ਹੀ ਬਣਦੀ ਹੋਈ ਦਿਖਾਈ ਦੇ ਰਹੀ ਹੈ ਫਿਲਹਾਲ ਅਗਰ ਗੱਲ ਕੀਤੀ ਜਾਵੇ। ਗਿਆਰਾਂ ਤਰੀਕ ਨੂੰ ਥੋੜ੍ਹਾ ਜਿਹਾ ਤੇਜ਼ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਪਟਿਆਲਾ, ਫ ਸੰਗਰੂਰ, ਰੂਪਨਗਰ, ਲੁਧਿਆਣਾ, ਮੋਗਾ, ਫਤਿਹਗੜ੍ਹ ਸਾਹਿਬ ਤੋਂ ਲੈ ਕੇ ਪਟਿਆਲੇ ਦੀ ਜਿਹੜੀ ਬੈਲਟ ਹੈ, ਇਹਦੇ ਵਿੱਚ ਥੋੜ੍ਹੀ ਬਹੁਤੀ ਜਿਹੜੀ ਤੇਜ਼ ਬੂੰਦਾਬਾਂਦੀ ਦੇ ਨਾਲ ਗਰਜ ਚਮਕ ਦੇ ਹਾਲਾਤ ਬਾਅਦ ਦੁਪਹਿਰ ਦੇਖਣ ਨੂੰ ਮਿਲ ਸਕਦੇ ਨੇ, ਕਿਉਂਕਿ ਪੂਰਬੀ ਹਵਾ ਆਉਣ ਦੇ ਨਾਲ ਪ੍ਰੀ ਮੌਨਸੂਨ ਗਤੀਵਿਧੀ ਇਸ ਇਲਾਕੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਜਿਸ ਦੇ ਨਾਲ ਜਿਹੜੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਮੀਂਹ ਦੇ ਹਾਲਾਤ ਜਿਹੜੇ ਨੇ ਉਹ ਥੋੜ੍ਹੇ ਜਿਹੇ ਜ਼ਿਆਦਾ ਬਣਦੇ ਹੋਏ ਦਿਖਾਈ ਦੇ ਰਹੇ ਨੇ ਗਿਆਰਾਂ ਤਰੀਕ ਨੂੰ ਪੂਰਬੀ ਬੈਲਟ ਵਿੱਚ। ਓਵਰਆਲ ਗੱਲ ਕੀਤੀ ਜਾਵੇ ਤਾਂ ਹਾਲਾਤ ਕੋਈ ਬਹੁਤ ਮਾੜੇ ਵੀ ਨਹੀਂ ਹਨ, ਬਹੁਤ ਚੰਗੇ ਵੀ ਨਹੀਂ ਹਨ। ਗਰਮੀ ਵੀ ਦੇਖਣ ਨੂੰ ਮਿਲੇਗੀ, ਬੱਦਲਵਾਈ ਵੀ ਦੇਖਣ ਨੂੰ ਮਿਲੇਗੀ, ਹਲਕੇ ਦਰਮਿਆਨੀ ਬੂੰਦਾਬਾਂਦੀ ਵੀ ਬਣੀ ਰਹੇਗੀ। ਗੱਲ ਕੀਤੀ ਜਾਵੇ ਤਾਂ ਕਿਸਾਨਾਂ ਨੂੰ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਘਬਰਾਉਣ ਦੀ ਜ਼ਰੂਰਤ ਵੀ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਕਣਕ ਦੀ ਫਸਲ ਦੇ ਕਟਾਈ ਦਾ ਸਮਾਂ ਚੱਲ ਰਿਹਾ, ਸਰ੍ਹੋਂ ਦੀ ਫਸਲ ਕੱਟ ਕੇ ਤਿਆਰ ਹੋ ਚੁੱਕੀ ਹੈ, ਖੇਤਾਂ ਦੇ ਵਿੱਚ ਪਈ ਹੈ, ਤਾਂ ਤੁਸੀਂ ਆਪਣੀ ਫਸਲ ਨੂੰ ਮੌਕੇ ਸਿਰ ਸਾਂਭ ਲਓ, ਕਿਤੇ ਨਾ ਕਿਤੇ ਵੱਡਾ ਨੁਕਸਾਨ ਜਿਹੜਾ ਹੋ ਸਕਦਾ ਉਸ ਤੋਂ ਥੋੜ੍ਹਾ ਥੋੜ੍ਹਾ ਬਹੁਤਾ ਬਚਾਅ ਹੋ ਸਕੇ। ਬਾਕੀ ਮੌਸਮ ਦੀ ਅਪਡੇਟ ਜੋ ਵੀ ਹੋਣਗੀਆਂ ਤੁਹਾਡੇ ਤੱਕ ਚੈਨਲ ਦੇ ਉੱਪਰ ਵੀਡੀਓ ਦੇ ਰਾਹੀਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਇਹ ਸੀ ਜੀ ਅਪਡੇਟ ਨੌਂ, ਦਸ ਅਤੇ ਗਿਆਰਾਂ ਦੀ। ਨੌਂ ਨੂੰ ਮੌਸਮ ਬੱਦਲਵਾਈ ਵਾਲਾ ਰਹੇਗਾ, ਦਸ ਅਤੇ ਗਿਆਰਾਂ ਨੂੰ ਹਲਕੇ ਦਰਮਿਆਨੀ ਬੂੰਦਾਬਾਂਦੀ ਉੱਤਰ ਪੂਰਬੀ ਭਾਗ ਯਾਨੀ ਕਿ ਦੁਆਬੇ ਅਤੇ ਮਾਲਵੇ ਬੈਲਟ ਦੇ ਵਿੱਚ ਅਤੇ ਮਾਝੇ ਦੇ ਵਿੱਚ ਦੇਖਣ ਨੂੰ ਮਿਲਣਗੇ। ਇਹ ਸੀ ਜੀ। ਬਾਕੀ ਕੋਈ ਵੀ ਨਵੀਂ ਅਪਡੇਟ ਹੋਵੇਗੀ ਜਲਦ ਲੈ ਕੇ ਹਾਜ਼ਰ ਹੋਵਾਂਗੇ ਵੀਡੀਓ। ਧੰਨਵਾਦ।